ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਗੰਡੀਵਿੰਡ। ਗੰਡੀਵਿੰਡ ਪਿੰਡ ਜ਼ਿਲ੍ਹੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਹਰੀਕੇ ਪੱਤਣ ਦੇ ਬਿਲਕੁਲ ਲਾਗੇ ਆ। ਵੀਰ ਦੁੱਲੇ ਹੁਣਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਇਸ ਘਰੋਂ ਆਪਾਂ ਕਾਫੀ ਵੀਡੀਓ ਬਣਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਵਪਾਰ ਲੈਣ ਦਾ ਕੰਮ ਆ ਵੀਰ ਹੁਣਾਂ ਦਾ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਟੋਟਲ 6 ਨਗ ਨੇ। ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ ਤੇ ਤਿੰਨ ਹੀ ਇੱਧਰ ਇੱਕ ਪਾਸੇ ਤੁਸੀਂ ਦੇਖੋਗੇ ਵਹਿੜਾਂ ਨੇ, ਜਿਹਦੇ ਵਿੱਚੋਂ ਅੱਜ ਤਿੰਨ ਹੀ ਗੱਭਣ ਪਸ਼ੂ ਆ ਤੇ ਤਿੰਨ ਹੀ ਸੂਏ ਸਵਾਏ ਆ। ਇੱਕ ਵਹਿੜ ਗੱਭਣ ਤੁਹਾਨੂੰ ਦਿਖਾਉਣੀ ਹੈ ਤੇ ਦੋ ਇੱਧਰ ਝੋਟੀਆਂ ਜਿਹੜੀਆਂ ਪਹਿਲਣ ਦੂਜਣ ਇਹ ਗੱਭਣ। ਸੋ ਤਿਆਰੀ ਵਾਲਾ ਮਾਲ ਆ, ਜਿਹੜੇ ਗੱਭਣ ਪਸ਼ੂ ਵੀ ਹੋਣਗੇ ਤਿਆਰੀ ਵਾਲੇ ਪਸ਼ੂ ਆ। ਤਰੀਕ ਅੱਜ 20 ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਮੁੱਲ ਬਿਲਕੁਲ ਜਾਇਜ਼ ਵਾਜਬ ਛੋਟੇ ਛੋਟੇ ਰਹਿਣਗੇ, ਠੀਕ ਆ ਜੀ। ਬਾਕੀ ਦੀਵਾਲੀ ਦੇ ਤਿਉਹਾਰ ਦੀਆਂ ਸਾਰੇ ਭੈਣ ਭਰਾਵਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਠੀਕ ਆ ਜੀ, ਸਮੂਹ ਭਾਈਚਾਰੇ ਨੂੰ ਆਪਣੇ ਚੈਨਲ ਵੱਲੋਂ ਲੱਖ ਲੱਖ ਮੁਬਾਰਕਾਂ ਹੋਣ, ਵਧਾਈਆਂ ਹੋਣ। ਤੇ ਬਾਕੀ ਸਾਰੇ ਮੇਰੇ ਭਰਾ ਦਿਨ ਦੁੱਗਣੀ ਤੇ ਤੁਸੀਂ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਸੋ ਨਾਲ ਦੀ ਨਾਲ ਹੀ ਬੰਦੀ ਛੋੜ ਦਿਵਸ ਦੀਆਂ ਵੀ ਸਾਰੇ ਆਪਣੇ ਭੈਣ ਭਰਾਵਾਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਹੋਣ, ਠੀਕ ਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਦੁੱਲੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਭਾਜੀ ਕਾਇਮ ਸਿਹਤਾਂ?
ਐਨ ਵਧੀਆ ਜੀ।
ਮਹਾਰਾਜ। ਦੁੱਲੇ ਵੀਰ, ਅੱਜ ਮਾਲ ਵੀ ਆਪਾਂ ਦਿਖਾਉਣਾ ਭੈਣ ਭਰਾਵਾਂ ਨੂੰ ਵੀ ਟੋਟਲ ਆਪਣੇ ਕੋਲ 6 ਨਗ ਜੀ ਤੇ ਦੋ ਝੋਟੀਆਂ ਤੁਹਾਡੇ ਕੋਲ ਪਹਿਲਣ ਦੂਜਣ ਝੋਟੀਆਂ ਨੇ।
ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਬਾਕੀ ਮੁੱਲ ਵੀ ਤੁਸੀਂ ਦੱਸਿਆ ਵੀ ਬਿਲਕੁਲ ਆਪਾਂ ਜਾਇਜ਼ ਜੈਨੂਅਨ ਛੋਟੇ ਰੇਟਾਂ ਤੇ ਦੇ ਦੇਣੀਆਂ।
ਅੱਜ ਦੀਵਾਲੀ ਦੇ ਆਫਰ ਹੀ ਦੇ ਦੇਣੇ ਆਪਾਂ ਕੇ।
ਠੀਕ ਆ ਜੀ। ਬਾਕੀ ਸਾਰੇ ਪਾਸੇ ਆਫਰ ਦਿੱਤੀ ਜਾ ਰਹੇ ਨੇ ਆਪਣੇ ਭੈਣ ਭਰਾ, ਠੀਕ ਹੈ ਜੀ। ਦੁਕਾਨਦਾਰੀ ਆ, ਵਪਾਰ ਲੈਣ ਵੀ। ਤੇ ਦੋ ਝੋਟੀਆਂ ਤੁਹਾਨੂੰ ਬੜੀਆਂ ਪਿਆਰੀਆਂ ਦਿਖਾਉਣੀਆਂ ਨੇ। ਇੱਕ ਵੱਡੀ ਇੱਧਰ ਮੱਝ ਦਿਖਾ ਦਿਆਂਗੇ, ਬੜੇ ਜਾਇਜ਼ ਰੇਟ ਦੇ ਵਿੱਚ ਵੀ ਤੁਹਾਨੂੰ ਮਿਲ ਜੂਗੀ। ਦੋ ਵਹਿੜਾਂ ਬੜੀਆਂ ਸੂਤਰ ਜਿਹੇ ਰੇਟ ਦੇ ਵਿੱਚ ਮਿਲ ਜਾਣਗੀਆਂ ਤੁਹਾਨੂੰ। ਇੱਕ ਵੱਛੀ ਤੁਹਾਨੂੰ ਗੱਭਣ ਦਿਖਾ ਦਿਆਂਗੇ, ਇਹ ਵੀ ਕਿਸੇ ਭਰਾ ਨੇ ਇੰਨੇ ਕੁ ਪੈਸੇ ਲਾਉਣੇ ਤੇ ਫਿੱਟ ਪੈ ਜੂਗੀ ਤੁਹਾਨੂੰ, ਠੀਕ ਆ। ਸੋ ਸ਼ੁਰੂਆਤ ਦੁੱਲੇ ਵੀਰ ਕਿਹੜੇ ਪਾਸਿਓਂ ਕਰਦੇ ਜੇ?
ਸ਼ੁਰੂਆਤ ਸੰਧੂ ਸਾਹਿਬ, ਉਹ ਆ ਆਪਣੇ ਕੋਲ ਪਹਿਲਣ ਝੋਟੀ ਆ।
ਆ ਜਾਓ ਜੀ।
ਹਾਂਜੀ।
ਸੋ ਪਹਿਲਣ ਦੋਸਤੋ ਕੱਟੀ ਤੋਂ ਸ਼ੁਰੂਆਤ ਕਰਦੇ ਆ ਤੇ ਸਮਾਂ ਵੈਸੇ ਤਿਆਰੀ ਤੇ ਲੱਗਦੀ ਆ ਵੀਰ, ਲੈ ਜੂਗੀ 2-3 ਦਿਨ।
ਦੋ ਦੋ ਤਿੰਨ ਦਿਨ ਖੜੂ ਸੰਧੂ ਸਾਹਿਬ, ਜ਼ਿਆਦਾ ਨਹੀਂ। ਹਾਂ, ਠੰਡੀ ਧੀਰੀ ਆ ਸੰਧੂ ਸਾਹਿਬ।
ਪਰ ਕੱਟੀ ਚੰਗੀ ਸੁਥਰੀ ਆ ਥੱਲਿਓ ਹਨਾ। ਲਓ ਜੀ, ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ ਤੁਹਾਨੂੰ। ਥਣ ਥੁਣ ਬਹੁਤ ਵਧੀਆ, ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ। ਪਹਿਲਣ ਕੱਟੀ ਨੇ ਸੂਣਾ ਲੇਵੀ ਬਿਲਕੁਲ ਲੇਵਟੀ ਜਿਹੜੀ ਆ ਚੌਰਸ ਹੈ ਮੁੱਢ ਤੋਂ, ਠੀਕ ਆ ਜੀ। ਬਾਕੀ ਲਾਏ ਬਣਾਏ ਚੰਗੀ ਪਈ ਆ, ਕੋਈ 2-4 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਬਣ ਜਾਊਗੀ। ਫੇਸ ਕੁਆਲਿਟੀ ਇੱਕ ਵਾਰੀ ਦਿਖਾਉਣੇ ਆ ਤੁਹਾਨੂੰ। ਛੋਟਾ ਸਿੰਗ, ਮੱਥਾ ਮੁੱਥਾ ਬਹੁਤ ਸੋਹਣਾ, ਠੀਕ ਆ ਜੀ। ਉੱਤੋਂ ਤੁਸੀਂ ਵੇਖੋਗੇ
ਕਾਲੀ ਸੰਧੂ ਸਾਹਿਬ, ਇੱਕ ਰੰਗ ਮੋਹਰਾ ਚ।
ਆ, ਬਿਲਕੁਲ ਜੀ ਬਿਲਕੁਲ। ਸੋ ਚੰਗੀ ਸੁਥਰੀ ਝੋਟੀ ਆ।
ਕੋਈ
ਇੱਧਰ ਬੈਕ ਸਾਈਡ ਤੋਂ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ ਤੁਹਾਨੂੰ। ਆ ਵੇਖੋ, ਸੋ ਲੇਵੇ ਦੀ ਆ ਬਣਤਰ ਆ, ਠੀਕ ਆ ਜੀ। ਸੋ 2 ਲੈ ਜੇ, 4 ਲੈ ਜੇ, ਚਲੋ ਜਿੰਨੇ ਵੀ ਦਿਨ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਜਿੰਨੇ ਦਿਨ ਪਸ਼ੂ ਲੈ ਜੇ ਉਨੀ ਹੀ ਚੰਗੀ ਗੱਲਬਾਤ ਆ, ਉਨੀ ਥੱਲੇ ਬਣ ਕੇ ਤਿਆਰ ਹੋਰ ਹੋ ਜਾਊਗੀ। ਤੇ ਬਾਕੀ ਦੁੱਲੇ ਵੀਰ ਗੱਭਣ ਝੋਟੀਆਂ ਨੇ ਆਪਣੇ ਕੋਲ ਦੋ ਅੱਜ।
ਹਾਂਜੀ ਹਾਂਜੀ ਸੰਧੂ ਸਾਹਿਬ।
ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਭੈਣ ਭਰਾ ਨੂੰ ਮੁਸ਼ਕਲ ਤੇ ਨਹੀਂ ਕਰਨੀ ਪੈਂਦੀ ਸਾਹਮਣਾ।
ਨਾ ਨਾ ਸੰਧੂ ਸਾਹਿਬ, ਥਣ ਦੀ ਪਿੱਛੇ ਦੀ ਗਾਰੰਟੀ ਹੋਊ ਸੰਧੂ ਸਾਹਿਬ, ਆਪਣੀ ਸੂਣ ਤੱਕ ਦੀ ਗਾਰੰਟੀ ਹੋਊ।
ਠੀਕ ਹੈ ਜੀ। ਲਿਆਓ ਇਹਨੂੰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਸੋ ਕੱਟੀ ਦੋਸਤੋ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ।
ਬਾਕੀ ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਤੇ ਰੇਟ ਵੀ ਤੁਸੀਂ ਆਖੋਗੇ ਵੀ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਜਿਵੇਂ ਬੱਚਾ ਬਿਲਕੁਲ ਕੱਟੀ ਛੋਟੀ ਪਾਲਣ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਸਾਂਭ ਸੰਭਾਲ ਦਾ ਮੁੱਲ ਵੀ ਕਈ ਵਾਰ ਨਹੀਂ ਮਿਲਦਾਗਾ, ਜਦੋਂ ਐਡਾ ਪਸ਼ੂ ਆਪਾਂ ਬਿਲਕੁਲ ਘਰੋਂ ਸੇਲ ਕਰਦੇ ਆ। ਤੇ ਹਰੇਕ ਭਰਾ ਨੇ, ਠੀਕ ਆ ਜੀ, ਅੱਗੇ ਕੋਈ ਚੰਗੇ ਪੈਸੇ ਲੈ ਕੇ ਸੇਲ ਕੀਤੀ ਆ। ਚੌਰਸ ਲੇਵਾ ਮੁੜ ਤੋਂ। ਬਾਕੀ ਆਹ ਜਿਹੜੀ ਅਡਰ ਦੀ ਕੁਆਲਿਟੀ ਆ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਛੋਟੀ ਸਿੰਗੀ ਆ। ਹਾਂ ਲਿਓ ਜੀ, ਮੋੜ ਲਿਓ।
ਇਹ ਸੰਧੂ ਸਾਹਿਬ ਥੋੜੀ ਜਿਹੀ ਪਹਿਲਣ ਕਰਕੇ ਡਰਦੀ ਆ।
ਹਾਂ ਹਾਂ, ਘਰੋਂ ਘਰੋਂ ਪਹਿਲੀ ਵਾਰੀ ਨਿਕਲੀ ਆ ਕਿਤੇ ਹਨਾ।
ਹਾਂ ਹਾਂ, ਨਿਕਲੀ ਆ।
ਅਕਸਰ ਕਿਸੇ ਭਰਾ ਨੇ ਸਾਂਭੀ ਆ ਕੋਈ 2-3 ਸਾਲ, 2 ਸਾਲ, ਤੇ ਉਸ ਤੋਂ ਬਾਅਦ ਕਿਤੇ ਪਹਿਲੀ ਵਾਰੀ ਵਪਾਰ ਲੈਣ ਦੇ ਵਿੱਚ ਪਸ਼ੂ ਨਿਕਲਣਾ ਥੋੜਾ ਡਰਦਾ ਡੁੱਕਰਦਾ ਹੀ ਆ।
ਹਾਂ ਹਾਂ,
ਆਹ ਤੁਹਾਨੂੰ ਇੱਕ ਬਹਿਣੀ ਹੈ ਜਿਹੜਾ ਦੋਸਤੋ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ। ਲੇਵੇ ਅਡਰ ਦੀ ਆਹ ਕੁਆਲਿਟੀ ਆ। ਪੂਰਾ ਤਸੱਲੀ ਨਾਲ ਮੇਰਾ ਭਰਾ ਵੀਡੀਓ ਦੇਖ ਲਿਆ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਕਿਸੇ ਭਰਾ ਨੇ ਸੌਦੇ ਦੀ ਗੱਲਬਾਤ ਕਰਨੀ ਹੁੰਦੀ ਆ ਵੀ ਸਾਰੇ ਬੰਨਿਓ ਚੌਂ ਕੰਨੀਆਂ ਤੋਂ ਸਾਫ ਸੁਥਰੀ ਝੋਟੀ ਆ, ਮੂੰਹ ਮੱਥੇ ਦੀ ਬੜੀ ਚੰਗੀ ਆ, ਠੀਕ ਆ ਜੀ। ਤੇ ਆਹ ਦੇਖੋ, ਹਾਂ ਕਰੋ ਚੈੱਕ।
ਅੱਖਾਂ ਕਾਲੀਆਂ ਦੋਵੇਂ ਸੰਧੂ ਸਾਹਿਬ।
ਓਕੇ ਦੁੱਲੇ ਵੀਰ, ਕੀ ਡਿਮਾਂਡ ਕੀ ਕਰਦੇ ਆ, ਦੇ ਦਾਂਗੇ ਕਿੱਥੋਂ ਕੁ ਤੱਕ?
ਸੰਧੂ ਸਾਹਿਬ ਇਹਦੀ ਡਿਮਾਂਡ ਕਰਦੇ ਆ 80,000, ਲੈਣ ਦੇਣ ਵਾਲਾ ਅੱਜ ਆਪਾਂ 75 ਦੀਆਂ ਦੇ ਦਿਆਂਗੇ।
ਹਾਂਜੀ, 75 ਦੀ ਵੀ ਮਤਲਬ ਯੈਸ ਨੋ ਵਾਲਾ ਸੌਦਾ ਹੀ ਆ ਹਨਾ।
ਹਾਂਜੀ, ਹਾਂ, ਜਸਨੋ ਵਾਲਾ 75,000 ਦੀ ਝੋਟੀ ਦੇ ਦਾਂ।
75,000 ਦੀ ਝੋਟੀ ਆ। ਲਓ ਜੀ, ਪਲੂਣ ਕੱਟੀ ਆ, 75,000 ਦੀ ਆ, 80,000 82,000 ਡਿਮਾਂਡ, ਚਲੋ ਕੁਝ ਵੀ ਕਰਾ ਲਓ, ਠੀਕ ਆ।
ਹਾਂਜੀ,
ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਬਹੁਤ ਪਿਆਰੀ ਕੱਟੀ ਝੋਟੀ ਆ। ਪਹਿਲ ਕਦਮੀ ਕਰਿਆ ਜੇ ਸੈਕਿੰਡ ਨੰਬਰ ਤੇ। ਹਾਂ ਦਊਗੀ ਦਊਗੀ ਜੀ।
10-12 ਕਿਲੋ ਦੁੱਧ ਵਾਲੀ ਹੈ ਝੋਟੀ ਸੰਧੂ ਸਾਹਿਬ, ਚੰਗੀ ਚੰਗੀ ਵੱਡੀ ਝੋਟੀ ਮੈਂ ਕੱਟੀ ਆ।
ਤੇ ਤੋਂ ਬਾਅਦ ਵੀਰ ਇੱਕ ਆਪਣੇ ਕੋਲ ਆ ਗਈ ਹੈ ਇੱਧਰ ਲੋਹੀ ਦੇ ਵਿੱਚ, ਲੋਹੀ ਕੱਟੀ ਵੀ ਚੰਗੀ ਆ।
ਹਾਂ ਸੰਧੂ ਸਾਹਿਬ, ਇਹ ਦੂਜੇ ਸੂਏ ਨੇ ਸੂਣਾ।
ਹਾਂਜੀ ਲਓ ਜੀ, ਸੋ ਲੋਹੀ ਨਸਲ ਬਰੀਡ ਦੇ ਵਿੱਚ ਆ ਗਈ ਆ, ਠੀਕ ਆ ਜੀ। ਸੋ ਇਧਰੋਂ ਤੁਹਾਨੂੰ ਦਿਖਾਉਣੇ ਆਪਾਂ ਮਾੜਾ ਜਿਹਾ, ਐ ਨੂੰ ਥੋੜਾ ਹਿੱਕ ਦਈਏ ਵੀਰ। ਹਾਂ ਇਧਰੋਂ ਵਿਖਾ ਦਿਓ, ਇਧਰ ਬਹਿਣੀ ਵਾਲੇ ਪਾਸਿਓਂ ਵਿਖਾਓ ਇੱਕ ਵਾਰੀ। ਸੋ ਦੂਜਾ ਸੂਆ ਜਿਹੜੀ ਇਹ ਝੋਟੀ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਦੂਜਾ ਸੂਆ ਝੋਟੀ ਆ ਤੇ ਦਿਨ ਲੈਂਦੀ ਆ ਹਜੇ ਨਾ, ਹੈ ਮੈਨੂੰ ਲੱਗਦਾ ਵੀ ਵੈਸੇ ਜੈਡ ਬਲੈਕ ਹੀ ਆ ਨਾ।
ਹਾਂ, ਦਿਨ ਹਫਤਾ ਲੈ ਜੂ ਸੰਧੂ ਸਾਹਿਬ। ਹਾਂ ਹਾਂ,
ਆ ਚੈੱਕ ਕਰੋ, ਥਣ ਥੁਣ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਲੰਬਾ ਥਣ ਆ, ਮੁੱਠੀ ਮੁੱਠੀ। ਤੇ ਇਧਰੋਂ ਬੈਕ ਸਾਈਡ ਤੋਂ ਵੀ ਤੁਹਾਨੂੰ ਇੱਕ ਵਾਰੀ ਮਾੜਾ ਜਿਹਾ ਦੁੱਲੇ ਭਾਈ ਦਿਖਾ ਦਿਓ ਐਨੂੰ ਕਰਕੇ ਇਹਨੂੰ ਇੱਕ ਵਾਰੀ। ਹਜੇ 7 ਕੁ ਦਿਨ ਕੱਢ ਜੇ, 8 ਕੁ ਦਿਨ ਕੱਢ ਜੇ, ਠੀਕ ਆ ਜੀ।
ਚਾਨਣਾ ਖੋਲ ਮੜ ਜੀ ਨੂੰ।
ਆਹ ਦੇਖੋ, ਆਹ ਦੇਖੋ, ਹਾਂ ਆਹ ਲੈ, ਆਹ ਲੈ, ਆਹ ਦੇਖੋ, ਲੈ ਵੀ ਖੋਲ ਲਿਆ ਵੀਰ। ਸੋ ਬਿਲਕੁਲ ਜੈਡ ਬਲੈਕ ਆ, ਠੀਕ ਆ ਜੀ। ਮੱਥੇ ਤੋਂ ਬਿਲਕੁਲ ਪੂਛ ਆਪਾਂ ਜੇਕਰ ਦਿਖਾਈਏ ਤੁਹਾਨੂੰ ਤਾਂ ਬਿਲਕੁਲ ਜੈਡ ਬਲੈਕ ਆ, ਲੋਹੀ ਦੇ ਵਿੱਚ ਆ ਗਈ ਆ। ਦੂਜਾ ਸੂਆ ਝੋਟੀ ਸੂੰਦੀ ਆ ਤੇ 7 ਕੁ ਦਿਨ ਹਜੇ ਦੇ ਬਾਕੀ ਆ ਸੂਣ ਦੇ। ਬਹੁਤ ਪਿਆਰੀ ਝੋਟੀ ਆ। ਬਾਕੀ ਮੂੰਹ ਮੱਥੇ ਦੀ ਤੁਸੀਂ ਵੇਖੋ ਬਿਲਕੁਲ ਛੋਟੀ ਸਿੰਗੀ ਦੇ ਵਿੱਚ। ਹੌਲੀ ਤੋਰ ਲਿਆ ਜੀ ਵੀਰੇ, ਹੌਲੀ ਤੋਰਿਓ, ਕੋਈ ਨਹੀਂ।
ਥੱਲੇ ਸੰਧੂ ਸਾਹਿਬ ਖੁਰ ਵੀ ਇਹਦੇ ਜਾਣੀ ਕਿ ਦੂਜੀ ਚ ਆ।
ਆ ਹਾਂ, ਲਓ ਵੀ ਖੁੱਲੂ ਖਾਲੂ ਕੀ ਚੰਗਾ ਜੇ 6-7 ਦਿਨਾਂ ਦੇ ਵਿੱਚ। ਤੇ ਬਾਕੀ ਹੁਣ ਵੀ ਤੁਸੀਂ ਮੌਕੇ ਤੇ ਵੇਖੋਗੇ ਬਣੀ ਬੁਣੀ ਚੰਗੀ ਜਾਂਦੀ ਆ। ਤੇ ਹਾਈਟ ਮੀਡੀਅਮ ਦੇ ਵਿੱਚ, ਬਾਕੀ ਪਿੰਡੇ ਪੁੰਡੇ ਦੀ ਬੜੀ ਸਾਫ ਸੁਥਰੀ ਆ।
ਮਦਰੀ ਡੌਲੀ ਦੀ ਸੰਧੂ ਸਾਹਿਬ, ਛੋਟੀ ਗੋਡੀ ਦੀ।
ਹਾਂ, ਬਾਕੀ ਸਫਾਈਆਂ ਸਫਾਈਆਂ ਬੜੀਆਂ ਨੇ ਹਨਾ ਦੁੱਲੇ ਵੀਰ।
ਹਾਂ ਹਾਂ ਸੰਧੂ ਸਾਹਿਬ, ਸਿੰਗੀ ਵੀ ਦਿਖਾ ਦਿੰਦੇ ਇਹਨਾਂ ਨੂੰ।
ਹਾਂ, ਸਿੰਗੀ ਸੁੰਗੀ ਚੰਗੀ ਆ, ਬਾਕੀ ਚੱਡੇ ਚੁੱਡੇ ਦੀ ਬੜੀ ਸਾਫ ਸੁਥਰੀ ਆ। ਆਹ ਦੇਖੋ, ਬਹੁਤ ਵਧੀਆ।
ਠੰਡੀ ਧੀਰੀ, ਜਿੱਦਾਂ ਮਰਜ਼ੀ ਹੱਥ ਫੇਰੀਏ ਕੋਈ।
ਹਾਂ, ਬਹੁਤ ਖੂਬਸੂਰਤ, ਬਹੁਤ ਸੋਹਣਾ ਥਣ ਲੱਗਾ, ਚੰਗਾ ਨਖੇੜ।
ਹਾਂ, ਮੁੱਠੀ ਥਣਾ ਥਣ।
ਤੇ ਇਹ ਦੁੱਲੇ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਇੱਕੋ ਹੀ ਇਹਨਾਂ ਦਾ ਰੇਟ ਅੱਜ ਆ।
ਮਤਲਬ 75 ਦੀ ਹੈ ਵੀ।
ਹਾਂ, 75 ਦੀ ਹੈ ਵੀ। ਜੇ ਕੋਈ ਜੋੜੀ ਲਊਗਾ 1000 ਮਾਨਤਾਨ ਹੋਰ ਕਰ ਦਿਆਂਗੇ।
ਠੀਕ ਹੈ ਬਈ, ਚਲੋ ਜੀ। ਲਓ ਵੀ ਜੋੜੀ ਪਾ ਲਓਗੇ ਤੇ ਬਿਲਕੁਲ 75 1.5 ਲੱਖ ਬਣਦਾ।
ਉਹ
1000 ਹੋਰ ਵੀ ਮਾਨਤਾਨ ਹੋ ਜਾਊਗਾ ਜੇਕਰ ਮੇਰਾ ਭਰਾ ਇੱਕੇ ਘਰ ਵਾਲਾ, ਠੀਕ ਹੈ ਜੀ, ਜੋੜੀ ਪਾਉਣੀ ਚਾਹੁੰਦਾ।
ਹਾਂ
ਤੇ ਇੱਕ ਪਹਿਲਣ ਝੋਟੀ ਆ, ਦੂਜੇ ਤੁਹਾਨੂੰ ਲੋਹੀ ਦਿਖਾਤੀ ਆ, ਸੋ 1000 ਮਾਨਤਾਨ ਹੋ ਜਾਊਗਾ।
ਸਿੰਘ, ਹਾਂ ਸਿੰਘ ਸੰਧੂ ਸਾਹਿਬ ਦੋਵਾਂ ਦੇ ਇੱਕੋ ਸੇਮ ਹੀ ਆ।
ਹਾਂ, ਨਹੀਂ ਬੂਥੀ ਬਾਥੀ ਬੜੀ ਸੋਹਣੀ ਆ, ਛੋਟੇ ਸਿੰਗਾਂ ਦੇ ਵਿੱਚ ਆ ਕੱਟੀਆਂ।
ਹਾਂ
ਬਾਕੀ ਮੱਥਾ ਮੁੱਥਾ ਵੀ ਤੁਸੀਂ ਵੇਖੋਗੇ, ਸ਼ਾਹੀ ਸ਼ੂਈ ਬਿਲਕੁਲ ਤੁਹਾਡੇ ਸਾਹਮਣੇ ਆ, ਕੋਈ ਦੋਗਲੀਆਂ ਨਹੀਂ ਹੈਗੀਆਂ, ਠੀਕ ਆ ਜੀ, ਜਾਂ ਮੱਥੇ 'ਚ ਫੁੱਲ ਨਹੀਂ ਹੈਗਾ। ਆਹ ਵੇਖੋ ਜੀ, ਆਹ ਕੁਆਲਿਟੀ ਹੈ। ਹਾਂ, ਚੰਗੀ ਜੋੜੀ ਹੈ ਵੀਰ, ਚੰਗੀ ਹੈ। ਸੋ ਜੇਕਰ ਜੋੜੀ ਮੇਰਾ ਭਰਾ ਕੋਈ ਪਾ ਲੂਗਾ ਤੇ 1000 ਹੋਰ ਮਾਨਤਨ ਹੋ ਜਾਊਗਾ, ਅਦਰਵਾਈਜ਼ 75 75,000 ਦੀਆਂ ਜਿਹੜੀਆਂ ਇਹ ਦੋਵੇਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਆਹ ਠੀਕ ਆ, ਬੰਨ ਲਓ ਜੀ। ਤੇ ਇਸ ਤੋਂ ਬਾਅਦ ਇੱਕ ਅੱਗੇ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ, ਇੱਥੇ ਵੀ ਮਾਰ ਕੇ ਕੈਮਰਾ ਇੱਕ ਵਾਰੀ ਪੂਰਾ ਸਟਰਕਚਰ ਇਹਦਾ ਚੈੱਕ ਕਰਾ ਦਈਏ ਤੁਹਾਨੂੰ। ਤੇ ਸੂਬਿਆਂ ਦੇ ਵਿੱਚ ਵੀ ਪੂਰੀ ਗੱਲਬਾਤ ਕਰਦੇ ਆ, ਸਮਾਂ ਇਹਨੂੰ ਕਿੰਨਾ ਹੋ ਗਿਆ। ਤੇ ਦੁੱਲੇ ਵੀਰ, ਆਹ ਜਿਹੜੀ ਤੀਜੇ ਨੰਬਰ ਤੇ ਆਪਾਂ ਦਿਖਾਉਣੀ ਆ, ਤੀਜਾ ਸੂਬਾ ਜੀ।
ਹਾਂਜੀ ਸੰਧੂ ਸਾਹਿਬ, ਇਹਦਾ ਆ ਬੱਚਾ ਇਹ।
ਠੀਕ ਆ, ਕੱਟਾ ਮਗਰ ਤੇ।
ਹਾਂ, ਕੱਟਾ ਮਗਰ 10-12 ਦਿਨ ਦੀ ਸੂਈ ਹੈ।
ਹਾਂ ਲਓ ਜੀ, ਕੱਟਾ ਇਹਦੇ ਮਗਰ ਆ, ਠੀਕ ਆ ਜੀ। 12 ਕੁ ਦਿਨਾਂ ਦੀ ਸੂਈ ਆ, ਢਾਂਚੇ ਕੱਦ ਦੀ ਤਕਰੀਬਨ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ।
ਹਾਂਜੀ,
ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਵੀਰ?
ਇਹ ਸੰਧੂ ਸਾਹਿਬ ਇਸ ਟਾਈਮ ਤੇ 12 ਲੀਟਰ ਦੁੱਧ ਹੈਗਾ ਥੱਲੇ।
12।
ਹਾਂਜੀ
ਲਓ ਜੀ, 12 ਲੀਟਰ ਜਿਹੜਾ ਦੁੱਧ ਇਸ ਵਕਤ ਇਹਦੇ ਥੱਲੇ ਮੌਜੂਦ ਆ। ਬਾਕੀ ਆਹ ਢਾਂਚਾ, ਇਹ ਹਾਈਟ ਕੱਦ ਬਿਲਕੁਲ ਜਿਹੜਾ ਤੁਸੀਂ ਸਾਹਮਣੇ ਵੇਖ ਰਹੇ ਜੀ। ਕੋਈ 12 ਦਿਨਾਂ ਦੀ ਸੂਈ ਆ ਤੇ ਇੰਨਾ ਦੁੱਧ ਇਹਦੇ ਥੱਲੇ ਆ। ਬਾਕੀ ਚਵਾਈ ਦੀ ਵੀਰ ਅਗਲੇ ਪਿਛਲੇ ਥਣ ਦੀ ਹੈ ਬਰਾਬਰ, ਕੋਈ ਧਾਰਾਂ ਦੀ ਬਾਤ ਘੱਟ ਤੇ ਨਹੀਂ?
ਹਾਂ ਹਾਂ, ਇਹਨੂੰ ਓਕੇ ਸੰਧੂ ਸਾਹਿਬ, ਪੋਲੀ ਰੂ ਵਰਗੀ। ਨਾ ਨਾ, ਕੋਈ ਚੱਕਰ ਨਹੀਂ ਸੰਧੂ ਸਾਹਿਬ। ਇਹ ਹੋਰ
ਠੀਕ ਆ, ਇਹਨੂੰ ਖੋਲਿਆ ਜੇ, ਖੋਲਿਓ। ਠੀਕ ਆ ਜੀ, ਠੀਕ ਆ। ਦੁੱਲੇ ਵੀਰ ਦੁੱਧ ਇੱਕ ਵਾਰੀ ਫੇਰ ਦੱਸਿਆ ਜੇ ਕਿੰਨਾ ਦੱਸਿਆ ਐਂਡ?
ਸੋਨ ਦੁੱਧ ਸੰਧੂ ਸਾਹਿਬ 12 ਲੀਟਰ ਦੇ ਥੱਲੇ ਹੈਗਾ ਹੁਣ।
12।
ਹਾਂਜੀ
ਠੀਕ ਆ ਵੀਰ, ਐ ਨੂੰ ਤੋਰਿਆ ਜੀ ਵੀਰੇ, ਐ ਨੂੰ ਤੋਰਿਆ ਜੀ ਮੈਂ ਇਹਨੂੰ।
ਆਹ ਦੇਖੋ, ਸੋ ਇਹ ਢਾਂਚਾ ਬਿਲਕੁਲ ਤੁਹਾਡੇ ਸਾਹਮਣੇ। ਮਾੜਾ ਖਿੱਚ ਕੇ, ਕੋਈ ਨੀ, ਖਿੱਚ ਕੇ ਮਾੜਾ ਰੱਖਿਆ ਜੀ।
ਹੱਥ ਪਾ ਲਾਗੋਂ।
ਹਾਂ, ਥੋੜਾ ਬੱਚੇ ਦਾ ਕਰਦਾ ਪਸ਼ੂ, ਉਹ ਤਾਜੀ ਸੂਈ ਹੈ ਕਰਮ ਵਾਲੀ। ਤੇ ਇਹ ਲੇਵੇ ਦੀ ਅਡਰ ਦੀ ਆ ਕੁਆਲਿਟੀ ਆ। ਲੈ ਆਓ, ਲੈ ਆਓ, ਮੋੜ ਲਿਓ। ਹਾਂ ਹਾਂ, ਥੋੜਾ ਜਿਹਾ ਐਂ ਨੂੰ ਤੋਰ ਲਿਆ ਜੀ, ਐਂ ਨੂੰ ਤੋਰ ਲਿਆ, ਕੋਈ ਨੀ, ਐਂ ਨੂੰ ਤੋਰ ਲਿਆ ਪਰਾਂ ਨੂੰ।
ਬੱਚੇ ਦਾ ਕਰਤੀ।
ਹਾਂ, ਆਹ ਦਿਖਾ ਦਿਓ। ਹਾਂ ਠੀਕ ਆ। ਸੋ 12 ਲੀਟਰ ਦੋਸਤੋ ਦੇ ਥੱਲੇ ਦੁੱਧ ਇਸ ਵਕਤ ਮੌਕੇ ਤੇ ਮੌਜੂਦ ਆ। ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਇਧਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ, ਇਧਰੋਂ ਲੇਵੇ ਦੀ ਆ ਕੁਆਲਿਟੀ ਦਿਖਾਓ। ਠੀਕ ਆ ਜੀ। ਚਵਾਈ ਚਵਾਈ ਦੀ ਤਾਂ ਪੋਲੀ ਜਾਪਦੀ ਹੈ ਜਿਵੇਂ ਹੁਣ ਥਣ ਥੁਣ ਲੱਗਾ ਹਨਾ।
ਹਾਂ, ਮੂੰਹ ਵਰਗੀ ਸੰਧੂ ਸਾਹਿਬ।
ਹਾਂ ਹਾਂ, ਠੀਕ ਆ। ਆ ਵਿਖਾ ਦਿਓ, ਇਧਰੋਂ ਬੈਕ ਸਾਈਡ ਤੋਂ ਵੀ ਦਿਖਾਇਓ। ਸੋ ਇਧਰ ਜਸ਼ਨ ਮਾਰ ਕੇ ਕੈਮਰਾ ਇਧਰ ਬਹਿਣੀ ਵਾਲੇ ਪਾਸੇ ਵੀ ਦਿਖਾ ਦਿਓ। ਆ ਦਿਖਾਓ।
ਹਾਂ, ਉਹ ਬੱਚਾ ਪੈ ਗਿਆ ਉਧਰ ਬੱਚਾ।
ਚਲੋ ਠੀਕ ਆ, ਠੀਕ ਆ, ਓਕੇ।
ਤੇ ਟੱਪਰਾਂ ਕਰਦੇ।
ਤੇ ਦੁੱਲੇ ਵੀਰ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ?
ਇਹ ਸੰਧੂ ਸਾਹਿਬ 90,000 ਦੀ ਡਿਮਾਂਡ ਆ, 85 ਦੀ ਹਾਂ ਨਾ ਦੇ ਦਿਆਂਗੇ।
85 ਦੀ ਐਂਡ ਹੀ ਹੈ ਕਿ ਹੋਰ ਲੈਸ ਲੂਸ ਹੋ ਜਾਊਗੀ?
ਹਾਂਜੀ, ਹੋਰ 1000 ਕਰ ਦਿਆਂਗੇ ਮਾਨਤਾਨ ਸੰਧੂ ਸਾਹਿਬ।
84 ਦੀ।
ਹਾਂ, 84 ਦੀ।
ਲਓ ਜੀ, 84,000 ਦੀ ਇਹ ਫਾਈਨਲ ਮਿਲ ਜੂਗੀ। ਵੱਡੀ ਮੱਝ ਆ, 12 ਲੀਟਰ ਦੁੱਧ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਕੱਟਾ ਮਗਰ ਆ, ਬਿਲਕੁਲ ਕੂਲਾ ਬੱਚਾ। ਸੋ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਵੇਖ ਕੇ।
ਹਾਂ, 10 ਤੋਂ 12 ਦਿਨ ਦੀ ਸੂਈ ਹੈ।
ਤੇ ਚੰਗੀ ਮੱਝ ਆ, ਅੱਜ 84,000 ਦੀ ਮਿਲ ਜੂਗੀ। ਇਸ ਤੋਂ ਬਾਅਦ ਇਧਰਲੇ ਪਾਸੇ ਵੀਰ ਆਪਣੇ ਕੋਲ ਇੱਧਰ ਵਹਿੜ ਇੱਕ ਆ ਗਈ ਆ, ਸੂਬਿਆਂ ਦੇ ਵਿੱਚ ਸਾਹੀਵਾਲ ਆ ਗਈ ਕ੍ਰੋਸ ਦੇ ਵਿੱਚ ਹੀ। ਸੂਬਿਆਂ ਚ ਕਿੰਨਵਾਂ ਹੈ ਸੂਬਾ, ਪਹਿਲਾਂ ਕਿ ਦੂਜੇ ਨੇ?
ਇਹ ਦੂਜੇ ਸੂਏ ਸੰਧੂ ਸਾਹਿਬ,
ਦੂਜੇ ਸੂਬੇ, ਮਗਰ ਬੱਚਾ ਇਹਦੇ ਵੀ।
ਮਗਰ ਬੱਚਾ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਹੋ ਗਏ ਸੰਧੂ ਸਾਹਿਬ 12 ਤੋਂ 13 ਦਿਨ।
ਠੀਕ ਆ ਜੀ। ਸੋ 12 ਤੋਂ 13 ਦਿਨ ਦਾ ਦੋਸਤੋ ਸਮਾਂ ਹੋ ਗਿਆ ਅੱਜ ਇਹਨੂੰ ਸੂਈ ਨੂੰ। ਤੇ ਕੱਦ ਹਾਈਟ ਦੀ ਚੰਗੀ ਆ, ਵੱਡੀ ਆ ਵੈੜ। ਇਸ ਵਕਤ ਦੁੱਧ ਵੀਰ ਕਿੰਨਾ ਦੇ ਥੱਲੇ?
ਸੰਧੂ ਸਾਹਿਬ ਠੰਡੀ ਮਿੱਠੀ, ਜਿਹੜਾ ਮਰਜੀ ਜਿੱਦਾਂ ਮਰਜੀ।
ਠੀਕ ਹੈ। ਦੁੱਧ ਦੁੱਲੇ ਵੀਰ ਕਿੰਨਾ ਇਹਦੇ ਥੱਲੇ?
ਇਹ ਥੱਲੇ ਸੰਧੂ ਸਾਹਿਬ 8 ਲੀਟਰ ਖੁੱਲਾ ਦੁੱਧ ਲੀਟਰ ਮਾਰਵਾ।
ਲਓ ਜੀ, 8 ਲੀਟਰ ਜਿਹੜਾ ਦੋਸਤੋ ਲੀਟਰਾਂ ਦੇ ਵਿੱਚ 8 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਹਾਈਟ ਕੱਦ ਬਿਲਕੁਲ ਤੁਹਾਡੇ ਸਾਹਮਣੇ ਆ, ਨਿੱਗਰ ਬਿਲਕੁਲ ਹਿੱਟ ਆਹ ਵਜਨ ਲੋਡ ਆ ਕਰਮ ਵਾਲੀ ਦਾ ਤੇ ਮਗਰ ਆ ਬੱਚਾ। ਤੇ ਇਹਨੂੰ ਖੋਲ ਕੇ ਦਿਖਾ ਦਿੰਦੇ ਆ। ਦਿਨ ਹੋ ਗਏ ਕਿੰਨੇ, 8 ਕਿ 10?
ਸੂਈ ਨੂੰ ਇਹਨੂੰ 8-10 ਦਿਨ ਹੋ ਗਏ ਸੰਧੂ ਸਾਹਿਬ।
8-10 ਦਿਨ ਹੋ ਗਏ ਆ। ਠੀਕ ਹੈ। ਲੈ ਭਾਜੀ ਆਹ ਖੋਲ ਦਿਓ ਜੀ, ਆਹ ਖੋਲ ਦਿਓ।
ਖੋਲੀ ਓਏ।
ਬਾਕੀ ਵੰਗਾ ਵੁੰਗਾ ਪਾਉਣ ਦੀ ਵੀ ਨਹੀਂ ਲੋੜ ਇਹਨੂੰ ਹਨਾ, ਆਪਾਂ ਹੱਥ ਹੁੱਥ ਫੇਰ ਕੇ ਵਿਖਾਇਆ ਹੀ ਆ ਤੁਸੀਂ।
ਨਾ ਨਾ ਸੰਧੂ ਸਾਹਿਬ ਕੋਈ ਲੋੜ ਨਹੀਂ, ਜਿੱਦਾਂ ਮਰਜੀ ਭਾਵੇਂ ਦੋਹੀਂ ਬੰਨੀ ਬਹਿ ਕੇ ਚੋਈ ਜਾਓ ਸੰਧੂ ਸਾਹਿਬ।
ਆ ਠੀਕ ਆ। ਹਾਂ, ਠੀਕ ਆ। ਸੋ ਕੋਈ ਡਰਾਕਲ ਜੀ ਵੀ ਨਹੀਂ ਗੀ, ਠੀਕ ਆ ਜੀ। ਵੈਸੇ ਚਲੋ ਵਹਿੜਾ ਆਮ ਨਾਰਮਲ ਕੋਈ ਸ਼ੂਕਰ ਜਿਹੇ ਹੁੰਦੇ ਆ, ਪਸ਼ੂ ਭੱਜ ਗਿਆ ਇੱਕ ਥਾਂ ਦੂਜੀ ਥਾਂ। ਤੇ ਹਾਂ ਲਿਓ, ਮੋੜ ਦਿਓ, ਮੋੜ ਲਿਓ। ਸੋ ਚਵਾਈ ਇਹਨਾਂ ਦੀ ਹੋਣੀ ਹਜੇ ਬਾਕੀ ਹੈ, ਠੀਕ ਆ ਜੀ, ਕਿਉਂਕਿ 8 9 9 ਕੁ ਵਜੇ ਦਾ ਟਾਈਮ ਆ ਤੇ ਚਵਾਈ ਜਿਹੜੀ ਰਕਵਾਈ ਸੀਗੀ 8 ਕਿਲੋ ਜਾਂ 8 ਲੀਟਰ ਸੌਰੀ ਇਹਨਾਂ ਥੱਲੇ ਜਿਹੜਾ ਦੁੱਧ ਇਸ ਵਕਤ ਹਾਜ਼ਰ। ਠੀਕ ਆ। ਦੁੱਲੇ ਵੀਰ, ਕੀ ਡਿਮਾਂਡ ਕੀ ਮੰਗ ਰਹੂਗੀ ਜੀ?
ਇਹਦਾ ਸੰਧੂ ਸਾਹਿਬ 30,000 ਰੁਪਈਆ ਮੰਗਿਆ, 27,000 ਦੀ ਦੇ ਦਾਂਗੇ ਆਣਾ।
ਹਾਂ, 27 ਦੀ ਯੈਸ ਨੋ ਆ।
ਹਾਂ ਜਸ ਨੂੰ।
ਲਓ ਜੀ, 8 ਲੀਟਰ ਦੁੱਧ ਤੇ 27,000 ਦੀ 10 ਦਿਨਾਂ ਦੀ ਸੂਈ ਆ, ਦੂਜਾ ਸੂਆ ਵਹਿੜ, ਬਿਲਕੁਲ ਕਾਫੀ ਕਲਰ ਜਾਂ ਰੰਗ ਆ, ਬਲੈਕ ਤੇ ਕਾਫੀ ਕਲਰ, ਠੀਕ ਆ। ਫੇਸ ਇੱਕ ਵਾਰੀ ਥੋੜਾ ਲੱਗ ਗਿਓ ਫਿਰ ਵਿਖਾ ਦਿਓ। ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ।
ਠੰਡੀ ਧੀਰੀ ਸੰਧੂ ਸਾਹਿਬ, ਜਿੱਦਾਂ ਜਵਾਕ ਬੈਠਾ ਰਵੇ ਥੱਲੇ, ਕੋਈ ਲੱਤ ਛੱਡ ਦਾ ਪਤਾ ਹੀ ਨਹੀਂ ਸੰਧੂ ਸਾਹਿਬ ਨੇ।
ਹਾਂ, ਇੱਧਰ ਵਿਖਾ ਦਿਓ ਇੱਕ ਵਾਰੀ, ਠੀਕ ਆ ਜੀ।
ਭਾਵੇਂ ਹਾਂ ਜਵਾਕ ਚੋਈ ਜਾਵੇ।
ਸੋ ਠੰਡੀ ਮਿੱਠੀ ਆ। ਸੋ ਨਾਰਮਲੀ ਹੁੰਦਾ ਵੀ ਕਈ ਵਾਰ ਬਜ਼ੁਰਗ ਭੈਣ ਕੋਈ ਬੱਚਾ ਬੈਠ ਕੇ ਚਵਾਈ ਕਰਨੀ ਹੁੰਦੀ ਕਿਸੇ ਨੇ, ਵੀ ਆਂਦੀ ਕੁਛ ਨਹੀਂ ਕਿ ਕੋਈ ਬੰਗੇ ਰੱਸੀ ਦੀ ਨਹੀਂ ਲੋੜ, ਠੀਕ ਆ। 27,000 ਦੀ ਇਹ ਫਾਈਨਲ ਜਿਹੜੀ ਮਿਲ ਜੂਗੀ ਅੱਜ। ਇਸ ਤੋਂ ਬਾਅਦ ਇੱਕ ਆਪਾਂ ਗੱਬਣ ਜਿਹੜੀ ਇਧਰ ਵੈੜ ਦਿਖਾਉਣੇ ਆ, ਇਹ ਵੀ ਕਰਮਾਂ ਵਾਲੀ ਪੂਰੇ ਵਜਨ ਲੋਡ ਦੇ ਵਿੱਚ ਆ, ਹਾਈਟ ਬੇਸ਼ੱਕ ਮੀਡੀਅਮ, ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਜਰਸੀ ਦਾ ਕ੍ਰਾਸ ਮੰਨੇ, ਠੀਕ ਆ। ਤੇ ਗੱਬਣ ਵੈੜ ਆ, ਤੇ ਇਹ ਦੁੱਲੇ ਵੀਰ ਸੂਆ ਕਿੰਨਵਾਂ ਵੈੜ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਨੇ।
ਦੂਜਾ ਸੂਆ। ਬਾਕੀ ਥਣ ਥੁਣ ਵੇਖੋ ਕਿਹੜਾ ਲੱਗਾ ਇਹਨੂੰ, ਠੀਕ ਆ ਜੀ। ਨੋਕ ਵਾਲਾ ਥਣ ਤੇ ਵਿਰਲ ਵੱਟ ਚੰਗੇ ਆ।
ਹਾਂ, ਮੁੱਠੀ ਵਾਲਾ ਥਣ ਲੰਮਾ।
ਆਹ ਦੇਖੋ, ਲਓ ਜੀ ਚੈੱਕ ਕਰੋ, ਦੂਜਾ ਸੂਆ, ਦਿਨ ਲੈਂਦੀ ਅਜੇ ਹਨਾ,
ਹਾਂ ਦਿਲ ਲੈ ਜੂ ਸੰਧੂ ਸਾਹਿਬ, ਹਫ਼ਤਾ ਹੀ ਲੈ ਜੂ।
ਹਫਤਾ ਹੀ। ਲਓ ਵੀ ਇੱਕ ਹਫਤਾ 1 ਵੀਕ ਸਮਾਂ ਹਜੇ ਤਾਂ ਬਾਕੀ ਆ, ਠੀਕ ਆ ਜੀ। ਆਹ ਦੇਖੋ, ਕਰੋ ਚੈੱਕ।
ਬਿਲਕੁਲ ਠੰਡੀ ਧੀਰੀ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਆਹ ਲਓ ਜੀ, ਹਾਂ ਠੀਕ ਆ ਜੀ। ਲੈ ਖੋਲ ਦੇ, ਖੋਲ ਕੇ ਤੋਰ ਦੇ, ਠੀਕ ਆ।
ਖੋਲ ਓਏ।
ਆਹ ਤਿੱਪਣ ਤੁੱਪਣ ਦੀ ਵੈਨ ਪੂਰੀ ਤਸੱਲੀ ਗਰੰਟੀ, ਕਈ ਵਾਰ ਆਨਲਾਈਨ ਕੋਈ ਸੌਦਾ ਮੰਗਾ ਲੈਂਦਾ ਆਪਣੇ ਤੋਂ।
ਹਾਂ, ਉਹ ਤਸੱਲੀ ਕਰਕੇ ਸੰਧੂ ਸਾਹਿਬ ਕੋਈ ਸੌਦਾ ਖੜੇ, ਭਾਵੇਂ ਵੀਡੀਓ ਤੇ ਟਿੱਪ ਕੇ ਵਿਖਾ ਦਿਆਂਗੇ, ਜੇ ਕੋਈ ਆ ਜੇ ਜੀ ਸਦਕੇ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਖੜੇ।
ਹਾਂਜੀ ਠੀਕ ਆ ਜੀ। ਬਾਕੀ ਕਰਮ ਵਾਲੀ ਬਣੀ ਚੰਗੀ ਥੱਲਿਓਂ ਪਈ ਆ, ਠੀਕ ਆ ਜੀ। ਹਜੇ ਵੀ 5 6 7 ਦਿਨ ਸੂੰਦੀ ਨੀਗੀ। ਚਲੋ ਹਫਤਾ ਕੁ ਮੰਨ ਕੇ ਚਲੋ, ਕਈ ਵਾਰ ਆ ਜੇ ਪਸ਼ੂ 2 ਦਿਨਾਂ 'ਚ ਹੀ ਆ ਜੇ, 4 ਦਿਨਾਂ 'ਚ ਹੀ ਆ ਜੇ, ਵੈੜਾਂ ਦਾ ਖਾਸ ਤੌਰ ਤੇ ਹੁੰਦਾ। ਅੱਜ ਹੋਰ ਭਲਕ ਹੋਰ, ਠੀਕ ਆ।
ਪਿੱਛੇ ਬੜੀ ਬਣੀ ਆ ਫੇਰ ਤੇ ਪਿੱਛੋਂ ਕੋਈ ਗਾੜੀ ਲੱਗਦਾ ਵਾ।
ਅੱਜ ਆਪਾਂ ਇੰਨਾ ਕੁ ਲੇਵਾ ਵੇਖ ਰਹੇ ਆ, ਕੱਲ ਨੂੰ ਜਾਂ ਪਰਸੋਂ ਇਹਨੇ ਹੋਰ ਵੀ ਕਰਮ ਵਾਲੀ ਨੇ ਬਣ ਕੇ ਤਿਆਰ ਹੋ ਜਾਣਾ। ਹਾਂ ਲਿਓ, ਮੋੜ ਦਿਓ। ਬਹੁਤ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਐ, ਚੁਟਕੀਆਂ ਚੁੱਟਣ ਵਾਲਾ ਮਾਲ ਹੀ ਅੱਜ। ਉੱਡਦੀਆਂ ਜਾਣ ਕੇ ਕਰਮ ਵਾਲੀਆਂ। ਦਿਨ ਤਿਉਹਾਰ ਦਾ ਸਮਾਂ, ਠੀਕ ਆ ਜੀ। ਇੱਕ ਬਲਜੀਤ ਵੀਰ ਦਾ, ਦੁੱਲੇ ਵੀਰ ਦੇ ਵਿੱਚ ਝੋਨਾ ਵੀ ਚੰਗਾ ਝਾੜ ਨਿਕਲਿਆ ਸਾਡਾ ਹੈ।
ਹਾਂ,
ਠੀਕ ਆ ਜੀ। ਲੈ ਵੀ, ਵਿਖਾ ਦੇ ਜਸ਼ਨ, ਹੋਰ ਲਾਗੇ ਵਿਖਾ ਦੇ। ਢਿੱਲ ਢੁੱਲ ਹੈਗੀ ਆ, ਲੜਾਂ ਲੁੜਾਂ ਕਾਫੀ ਨੇ ਜਲੇਵੇ ਦੇ ਵਿੱਚ। ਸੋ 2-4 ਕੁ ਦਿਨ ਦਾ ਆਈਡੀਆ ਲਾ ਕੇ ਚਲੋ ਸੌਦਾ ਕੋਈ ਵੀ ਵੀਰ ਆਪਣਾ ਕਰ ਲਏ, ਠੀਕ ਆ। ਤੇ ਇਹ ਦੁੱਲੇ ਵੀਰ ਮੁੱਲ ਕੀ ਡਿਮਾਂਡ ਕੀ ਕਰਦੇ ਆ ਦੀ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ 45,000 ਆ ਨਾ, 2000 ਰੁਪਏ ਵਿੱਚੋਂ ਮਾਨਤਾਨ ਹੋਰ ਕਰ ਦਿਆਂਗੇ, ਦੀਵਾਲੀ ਦੀ ਛੋੜ ਛੜਈ ਆ।
ਹਾਂਜੀ, ਠੀਕ ਹੈ ਵੀਰ। 43 ਦੀ, ਠੀਕ ਆ ਜੀ।
ਹਾਂਜੀ।
ਲਓ ਜੀ, 45 ਡਿਮਾਂਡ ਆ ਤੇ 43,000 ਦੀ ਇਹ ਜਿਹੜੀ ਫਾਈਨਲ ਮਿਲ ਜੂਗੀ। ਹਾਂ ਨਾ ਯੈਸ ਨੋ, ਠੀਕ ਆ ਜੀ। ਚਲੋ ਬਾਕੀ ਆਪਣਾ ਭੈਣ ਭਰਾ ਫੋਨ ਲਾਵੇ ਕੋਈ, ਚਲੋ ਰਸਾ ਛੋੜ ਛੜਾਈਆ ਮੌਕੇ ਤੇ ਆ, ਥੋੜਾ ਬਾਤਾ ਕੋਈ ਹੋਰ ਵੀ ਕਸਰ ਨਿਕਲ ਜਾਊਗੀ। ਠੀਕ ਹੈ ਭਾਜੀ, ਠੀਕ ਆ। ਤੇ ਇਹ ਦੁੱਲੇ ਵੀਰ ਆਪਣੇ ਕੋਲ ਹੋ ਗਈ ਗੱਬਣ ਵੈੜ।
ਹਾਂ
ਇੱਧਰ ਇੱਕ ਤੁਸੀਂ ਦੱਸ ਰਹੇ ਜੇ ਵੀ ਇਹ ਮਤਲਬ ਤਿਲੜਾਂ ਦੇ ਵਿੱਚ ਹੀ ਆਉਣੀ ਹੈ ਜਾਂ ਇੱਕ ਪਾਸਾ ਮਤਲਬ ਅਗਲੇ ਪਿਛਲੇ ਥਣ ਜਿਹੜੇ?
ਹਾਂ ਹਾਂ ਹਾਂ, ਇੱਕ ਪਾਸਾ ਸੰਧੂ ਸਾਹਿਬ ਡਾਊਨ ਆ ਤੇ ਇੱਕ ਉਰਲੇ ਥਾਂ 'ਚ ਧਾਰਾਂ ਆਉਂਦੀਆਂ, ਪਰ ਆਪਾਂ ਦੱਸ ਕੇ ਦੇਣੀ ਆ।
ਅੱਛਾ ਜੀ,
ਇਹ ਦੁੱਧ ਦੇ ਥੱਲੇ ਹੈਗਾ ਸੰਧੂ ਸਾਹਿਬ 12-13 ਲੀਟਰ।
ਹਾਂਜੀ, ਠੀਕ ਹੈ ਜੀ। ਦੁੱਧ 12-13 ਲੀਟਰ ਆ,
ਤੇ ਹਾਂ, ਤੇ ਭਾਅ ਵੀ ਇਹਦਾ ਉਹੀ ਆ ਤੋਕੜਾਂ ਵਾਲਾ ਹੀ।
ਮਤਲਬ ਜਿਹੜਾ ਬਹਿਣੀ ਵਾਲਾ ਅਗਲਾ ਪਿਛਲਾ ਥਣ ਆ, ਇਹ ਧਾਰਾਂ ਆਉਂਦੀਆਂ ਜ਼ਰੂਰ ਇਹਨਾਂ 'ਚ ਹਨ।
ਹਾਂ, ਆਉਂਦੀਆਂ ਜ਼ਰੂਰ ਆ, ਤੇ ਪਰ ਆਪਾਂ ਇਹਨੂੰ ਯਾਨੀ ਕਿ ਇਹ ਥਣ ਲੇਵੇ ਦੀ ਪੂਰੀ ਆ।
ਹਾਂ ਹਾਂ, ਇੱਧਰ ਵਿਖਾ ਦਿਓ ਜਸ਼ਨ, ਇੱਧਰ ਬਹਿਣੀ ਵਾਲਾ ਪਾਸਾ ਵਿਖਾ ਦਿਓ। ਤੇ 12-13 ਲੀਟਰ ਇਹਦੇ ਥੱਲੇ ਦੁੱਧ ਹੈਗਾ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਆ 7-8 ਦਿਨ ਹੋਏ ਸੰਧੂ ਸਾਹਿਬ ਨੂੰ।
8-7 ਦਿਨਾਂ ਦੀ ਸੂਈ ਆ। ਬੱਚਾ ਪਰਲੇ ਬੰਨੇ ਡੱਬਾ ਬੱਚਾ ਨਾਲ ਤੁਸੀਂ ਵੇਖ ਲਓਗੇ। ਕੱਦ ਢਾਂਚਾ ਵੱਡਾ, ਤੀਜਾ ਸੂਆ ਹੈ, ਤੀਜਾ ਸੂਆ, ਠੀਕ ਆ।
ਹਾਂਜੀ
ਬਾਕੀ ਇੱਕ ਬਹਿਣੀ ਵਾਲਾ ਅਗਲਾ ਪਿਛਲਾ ਥਣ ਪੂਰੇ ਪ੍ਰੋਪਰ ਵਰਦੇ ਆ, ਪੂਰੀ ਤਸੱਲੀ ਨਾਲ ਮੇਰਾ ਭਰਾ ਜਿੱਦਾਂ ਮਰਜ਼ੀ ਦੁੱਧ ਚੋਵੋ। ਜ਼ਿਆਦਾ ਦੁੱਧ ਇੱਧਰਲੇ ਪਾਸੇ ਦੇ ਵਿੱਚ ਹੀ ਆ, ਪਰਲਾ ਪਾਸੇ ਵਿੱਚ ਜਿਹੜੇ ਥਣ ਵੀ ਵਰਦੇ ਆ, ਪਰ ਉਧਰ ਧਾਰਾਂ ਦੁੱਧ ਘੱਟ ਆ, ਠੀਕ ਆ।
ਹਾਂਜੀ।
ਤੇ ਉਸ ਹਿਸਾਬ ਨਾਲ ਵੰਡ ਨਾਲ ਜਿਹੜੀ ਇਹ ਅੱਜ ਗਾਂ ਵੀਰ ਵੇਚ ਕਰਦਾ ਪਿਆ, ਸੇਲ ਕਰਦਾ ਪਿਆ। ਖੋਲ ਕੇ ਤੁਹਾਨੂੰ ਆਪਾਂ ਇੱਕ ਵਾਰੀ ਤਸੱਲੀ ਨਾਲ ਤੋੜ ਕੇ ਵਿਖਾ ਦਿੰਨੇ ਆ। ਇੱਧਰ ਇਹ ਆਰਡਰ ਦੀ ਲੇਵੇ ਦੀ ਆ ਕੁਆਲਿਟੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਮੁੱਲ ਇਸ ਕਾਰਨ ਕਰਕੇ ਜਿਹੜਾ ਦੋਸਤੋ ਬਿਲਕੁਲ ਜਾਇਜ਼ ਰਹੂਗਾ, ਕਿਸੇ ਮਾਤੜ ਮੇਰੇ ਭਰਾ ਨੇ, ਠੀਕ ਆ ਜੀ, ਥੋੜੇ ਪੈਸੇ ਖਰਚ ਕਰਨੇ ਆ ਤੇ ਆ ਸਹੀ ਆ ਜੀ, ਸਹੀ ਆ, ਬਸ ਬਸ,
ਸੰਧੂ ਸਾਹਿਬ, ਇਹਨੇ ਦੁੱਧ ਦੱਧ ਪਾਉਣਾ ਉਹਦੇ ਵਾਸਤੇ ਵੀ ਸਹੀ ਆ, ਮੰਨ ਲਾ, ਕਿਉਂਕਿ ਢਾਂਚਾ ਦੁੱਧ 15 ਕਿਲੋ ਦੇਈ ਜਾਣਾ, 12 ਲੀਟਰ ਹੁਣ ਵੀ ਦੁੱਧ ਲੀਟਰ ਮਾਰਵਾ ਦੁੱਧ 12 ਲੀਟਰ ਦਵਾਂਗੇ।
ਠੀਕ ਆ ਜੀ, ਠੀਕ ਆ। ਬਾਕੀ ਆ ਚੈੱਕ ਕਰਾਓ ਇੱਕ ਵਾਰੀ, ਕੱਦ ਢਾਂਚਾ ਬਹੁਤ ਵੱਡਾ, ਠੀਕ ਆ ਜੀ। ਤੇ ਥੋੜੇ ਚਲੋ ਨਾਰਮਲ ਲਸੇਰੇਪਣ ਦੇ ਵਿੱਚ ਆ, ਚਲੋ ਮੇਰਾ ਭਰਾ ਕੋਈ ਚੰਗੀ ਅੱਗੇ ਸੇਵਾ ਕਰ ਲੂਗਾ ਤੇ ਰਾਜੀ ਰੂਜੀ ਹੋ ਗਈ। 13 14 14 15 ਲੀਟਰ ਦੁੱਧ ਇਹਨੂੰ ਕੀ ਆਂਦਾ, ਠੀਕ ਆ ਜੀ। ਆ ਚੈੱਕ ਕਰੋ, ਇਹ ਆਫਰ ਹੀ ਆ। ਬਾਕੀ ਨਾਲ ਦੀ ਨਾਲ ਜਿਹੜੇ ਮੇਰੇ ਵੀਰ, ਠੀਕ ਆ ਜੀ, ਚਲੋ ਹਰੇਕ ਨੂੰ ਤਾਂ ਵੀ ਕੋਈ 12 13 13 ਲੀਟਰ ਦੁੱਧ ਚੋਈ ਚੱਲਾਂਗੇ ਤੇ ਪੈਸੇ ਜਾਇਜ਼ ਨੇ, ਉਸ ਹਿਸਾਬ ਵੰਡ ਦੇ ਨਾਲ ਇਹ ਜਿਹੜੀ ਵੈੜ ਇਹ ਗਾਂ 'ਚ ਵਿਕੂਗੀ। ਹਾਂ, ਮੋੜ ਲਿਓ ਭਾਜੀ, ਮੋੜ ਲਿਓ, ਵੇਖਿਓ ਸੰਭਲ ਕੇ।
ਪਰਲੇ ਬੰਨੇ ਦੇ ਮੁਸ਼ਕਲ ਨਾਲ ਧਾਰਾਂ ਵੱਧ ਘਟਣਾ ਹੁੰਦੀਆਂ ਤੇ ਦੁੱਲੇ ਭਾਈ ਚਲੋ 20 22 24 22 23 ਲੀਟਰ ਵਾਲੀ ਹਨਾ।
ਹਾਂ ਹਾਂ, ਜੇ ਸਾਫ਼ ਹੋਵੇ ਸੰਧੂ ਸਾਹਿਬ, ਨਾ ਇਹਦੇ ਥਣਾਂ 'ਚ ਨੁਕਸ ਪੈਂਦਾ ਤੇ ਆਪ ਵਧੀਆ ਵੀ ਫਿਰ ਦੁੱਧ ਦੇਣਾ 25।
ਹਾਂ ਹਾਂ, ਤੇ ਇਹ ਅੱਜ ਫਿਰ ਆਪਾਂ ਇਸ ਕਾਰਨ ਦੇ ਕਰਕੇ ਦੇ ਕਿੰਨੇ ਦੀ ਰਹੇ ਆ? ਚਲੋ ਕਿ 13 14 ਲੀਟਰ ਦੁੱਧ ਤਾਂ ਕਿਸੇ ਨੇ ਚੋਈ ਜਾਣਾ।
ਸੰਧੂ ਸਾਹਿਬ ਅੱਜ ਆਪਾਂ ਸਭ ਮੁਫਤ ਵਾਲਾ ਭਾਅ ਹੀ 15,000 ਦੀ ਦੇ ਦੇਣੀ ਹੈ।
15,000 ਦੀ ਕਰੋ ਗੱਲ, 15,000 ਦੀ।
ਹਾਂਜੀ, 12-13 ਲੀਟਰ ਦੁੱਧ ਚੋ ਕੇ ਭਾਵੇਂ ਕੋਈ ਦੋ ਡੰਗ ਆਪਣੇ ਘਰੇ ਆ ਕੇ ਚੋਵੇ, ਦੁੱਧ 12-13 ਕਿਲੋ ਦੁੱਧ ਹੈਗਾ, ਪਰ 15,000 ਦੀ ਦੇ ਦਿਆਂਗੇ।
ਹਾਂ ਲੈ ਵੀ ਚਲੋ 15,000 ਦੀ ਇਹ ਦੋਸਤੋ 14-15 ਕਿਲੋ ਦੇਣ ਵਾਲੀ ਤੁਹਾਨੂੰ ਜਿਹੜੀ ਗਾਂ ਮਿਲ ਜਾਣੀ ਆ ਤੇ ਵੱਡੇ ਢਾਂਚੇ ਦੀ ਆ। ਕੋਈ ਵੀ ਸੱਜਣ ਦੂਰੋਂ ਨੇੜੇ ਆਉਂਦਾ ਤੇ ਬੇਸ਼ੱਕ ਇੱਥੇ ਆਣ ਕੇ ਜੋ ਗੱਲ ਦੱਸੀ ਆ ਤੁਹਾਨੂੰ ਉਹਨੂੰ ਵੈਰੀਫਾਈ ਕਰ ਸਕਦੇ ਜੇ, ਕੋਈ ਦੋ ਟਾਈਮ ਚੋ ਕੇ ਇੱਕ ਟਾਈਮ ਚੋ ਕੇ, ਠੀਕ ਆ ਜੀ। ਚੋਣ ਚਵਾ ਦੀ ਚੰਗੀ ਆ, ਉਹਦੇ ਲਈ ਖਾਸ ਤੌਰ ਤੇ ਕਿਸੇ ਭਰਾ ਦਾ ਗੇੜਾ ਨਹੀਂ ਵੱਜਦਾਗਾ, ਠੀਕ ਆ ਜੀ। ਤੇ ਨਿਰਾਸ਼ ਨਹੀਂ ਹੋ ਕੇ ਜਾਂਦੇ ਕਿ ਵੀ ਮਤਲਬ ਕੋਈ ਡਿਫੈਕਟ ਨਹੀਂ ਹੈਗਾਗਾ। ਜਿਹੜੀ ਚੀਜ਼ ਦੇ ਵਿੱਚ ਕੋਈ ਨਿੱਕੀ ਗੱਲਬਾਤ ਹੈਗੀ ਉਹ ਪਹਿਲਾਂ ਹੀ ਦੱਸ ਦਿੱਤੀ ਹੈ ਵੀਡੀਓ ਦੇ ਵਿੱਚ ਦੇ ਲਈ।
ਸੰਧੂ ਸਾਹਿਬ ਆਪਣੇ ਕੋਲ ਲੱਥੀ ਮੈਂਹ ਆਉਣ ਡਈ ਆ ਤੇ ਉਹ ਮੀਣੀ ਮੈਂਹ ਮਗਰਲੇ ਥਣ ਦੀ ਤਿਲ ਤੇ ਤਿਆਰ ਆ।
ਹਾਂ ਹੈ, ਅੱਛਾ ਅੱਛਾ, ਹੁਣ ਆਈ ਏ, ਵਿਖਾ ਦਈਏ ਦੋਸਤੋ।
ਹਾਂ ਹੁਣ ਆਈ ਆ, ਇਹਨੂੰ ਨਵਾਉਣ ਧੋਣ ਵਾਲੀ ਵਿਖਾ ਦਿੰਨੇ ਆ।
ਇੱਕ ਮੀਣੀ ਮੱਝ ਹੁਣੇ ਵੀਰ ਦੇ ਬਿਲਕੁਲ ਕਿੱਲੇ ਤੇ ਆਈ ਆ, ਅੱਡੇ ਤੇ ਆਈ ਆ। ਉਹ ਤੁਹਾਨੂੰ ਆਪਾਂ ਪ੍ਰੋਪਰ ਦੱਸ ਦਿੰਨੇ ਆ ਵੀ ਮੀਣੀ ਮੱਝ ਆ, ਬਿਲਕੁਲ ਸਿੰਗ ਦੋਨੋਂ ਹਿੱਲਦੇ ਆ, ਮੀਡੀਅਮ ਹਾਈਟ ਦੇ ਵਿੱਚ ਆ, ਮਧਰੀ ਛੋਟੀ ਗੋਡੀ ਦੀ। ਤੇ ਇਹ ਆਪਣੇ ਕੋਲ ਦੁੱਲੇ ਵੀਰ ਮੱਝ ਹੁਣੇ ਆਈ ਆ ਅੱਡੇ ਤੇ।
ਹਾਂਜੀ ਹਾਂਜੀ,
ਸੂਬਿਆਂ ਦੇ ਵਿੱਚ ਮੱਝ ਕਿਵੇਂ ਆ, ਮਤਲਬ ਗੱਭਣ ਆ, ਟੁੱਕੀ ਆ, ਕਿੰਨਾ ਕੁ ਸਮਾਂ ਲੈਂਦੀ ਆ?
ਇਹ ਸੰਧੂ ਸਾਹਿਬ ਤਿਆਰ ਆ ਮੱਝ, ਯਾਨੀ ਕਿ 5 ਤੋਂ 10 ਦਿਨ ਲੈ ਜੂ।
ਠੀਕ ਆ ਜੀ।
ਇਹ ਮਗਰਲੇ ਥਣ ਦੀ ਤਿਲ ਆ।
ਆ ਇੱਕ ਬਹਿਣੀ ਵਾਲੇ ਦੀ।
ਹਾਂ ਕਬਹਿਣੀ ਵਾਲ ਦੀ।
ਲਓ ਜੀ, ਜਿਹੜਾ ਦੋਸਤੋ ਬਹਿਣੀ ਤੋਂ ਉਲਟ ਪਾਸੇ ਵਾਲਾ, ਠੀਕ ਆ ਜੀ, ਉਲਟ ਬਹਿਣੀ ਵਾਲਾ ਜਾਂ ਆਪਾਂ ਇੱਕ ਬਹਿਣੀ ਵਾਲਾ ਕਹਿ ਲੈਂਦੇ ਆ, ਉਧਰ ਦੇ ਮਗਰਲੇ ਥਣ ਦੀ ਤਿਲ ਆ ਤੇ ਤਿੰਨੇ ਥਣ ਪ੍ਰੋਪਰ ਵਧੀਆ ਚੱਲਦੇ ਆ। ਜਾਇਜ਼ ਛੋਟੇ ਭਾਅ ਦੀ ਆ, ਸਿੰਗ ਦੋਨੋਂ ਹਿੱਲਦੇ ਆ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਦੇ ਲਈ ਉਹ ਬਿਲਕੁਲ ਵਿਖਾ ਦਾਂਗੇ ਵੀਡੀਓ ਦੇ ਵਿੱਚ। ਸੂਬਿਆਂ ਦੇ ਵਿੱਚ ਵੀ ਕੋਈ ਤੀਜਾ ਹੋਊਗੀ।
ਹਾਂਜੀ ਹਾਂਜੀ ਸੰਧੂ ਸਾਹਿਬ ਵਿਖਾ, ਗਾੜੀਆਂ ਡਿਟੇਲ ਕਰਾ ਦਿਓ ਇਹਦੀ ਮੂੰਹ ਦੀ।
ਠੀਕ ਆ ਜੀ। ਸੋ ਮਗਰੋਂ ਇੱਕ ਵਾਰੀ ਤਸੱਲੀ ਨਾਲ ਜਸ਼ਨ ਦਿਖਾ ਦੇ, ਅੱਗੋਂ ਵੀ ਤੁਹਾਨੂੰ ਫੇਸ ਫੂਸ ਕੁਆਲਿਟੀ ਦਿਖਾ ਦਿੰਨੇ ਆ। 5 ਲੈ ਜੇ, 4 ਲੈ ਜੇ, ਦਿਨ ਇੰਨੇ ਕੁ ਲੈ ਜੂਗੀ। ਅਸਲ ਦੇ ਵਿੱਚ ਦੀਵਾਲੀ ਦਾ ਗਿਫਟ ਆਫਰ ਤਾਂ ਹੁਣ ਆਇਆ ਹਨਾ, ਹੈ।
ਹਾਂਜੀ ਸੰਧੂ ਸਾਹਿਬ ਆ
ਠੀਕ ਆ, ਲੈ ਆ ਫਰੰਟ ਤੋਂ ਵੀ ਵਿਖਾ ਦੀ, ਮਾੜਾ ਮੂੰਹ ਵੀ ਦਿਖਾ ਦਈਏ ਵੀਰੇ।
ਅਜੇ ਸੰਧੂ ਸਾਹਿਬ ਨਹਾਉਣ ਧੋਣ ਵਾਲੀ ਆ ਹੁਣੇ ਆਈ ਕਰਕੇ।
ਹਾਂ ਹਾਂ, ਅਜੇ ਬਿਊਟੀ ਪਾਰਲਰ ਤੇ ਨਹੀਂ ਚੜੀ।
ਆਹੋ,
ਆਹ ਵੇਖੋ, ਆ ਵੀ ਸਿੰਗ ਹਿੱਲਦਾ, ਠੀਕ ਆ ਜੀ, ਤੇ ਪਰਲਾ ਸਿੰਗ ਆ ਵੀ ਹਿੱਲਦਾ। ਹਾਂ ਠੀਕ ਆ। ਸੋ ਤੀਜਾ ਸੂਆ ਤੇ ਵੀਰ ਦੁੱਲੇ ਇਹਦੀ ਕੀ ਡਿਮਾਂਡ, ਕੀ ਮੁੱਲ ਰਹੂਗਾ?
ਇਹ ਸੰਧੂ ਸਾਹਿਬ ਹਾਣਾ 50 ਦੀ।
50,000 ਦੀ।
ਹਾਂਜੀ,
ਇਹਨੂੰ ਗਾਂਹ ਤੋਰਿਆ ਜੀ ਮਾੜਾ ਜਿਹਾ ਇਹਨੂੰ। 50,000 ਦੀ ਇਹ ਦੋਸਤੋ ਅੱਜ ਜਿਹੜੀ ਤੁਹਾਨੂੰ ਮੱਝ ਮਿਲ ਜਾਣੀ ਆ।
50 ਚ 1000 ਹੋਰ ਮਾਨਤਾਨ ਕਰ ਦਿਆਂ, 49,000 ਦੀ।
49,000 ਦੀ, 49,000 ਦੀ ਚੱਕੋ, ਠੀਕ ਆ ਜੀ।
ਹਾਂਜੀ
ਸੋ ਨਵਾਉਣ ਧਵਾਉਣ ਤੋਂ ਬਗੈਰ ਆ ਤਾਂ ਕਰਕੇ, ਨਹੀਂ ਤਾਂ 55 ਪੈਣਾ ਸੀ ਮੁੱਲ।
ਹਾਂਜੀ ਹਾਂਜੀ
ਹੈ ਬਲਜੀਤ? ਹਾਂ ਠੀਕ ਆ। ਆਹ ਦੇਖੋ, ਬਾਕੀ ਐਨ ਕਰਮਾਂ ਵਾਲੀ ਹੈ, ਪਤਲੇ ਪਿੰਡੇ ਦੀ ਆ। ਚਲੋ ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ, 49,000 ਦਾ ਹੱਕ ਇਹਨੇ ਕਰਮਾਂ ਵਾਲੀ ਨੇ ਪੂਰਾ ਕਰੀ ਜਾਣਾ, ਜਿੰਨੇ ਕੁ ਪੈਸੇ ਕਿਸੇ ਭਰਾ ਨੇ ਲਾਉਣੇ ਆ। ਤੇ ਨਾਰਮਲੀ ਚਲੋ ਵਹਿੜਾਂ ਵੀ ਆਪਾਂ ਕੋਈ 45 40 45,000 ਦੇ ਪੜਤੇ ਚ ਲੈਂਦੇ ਆ, ਤੇ ਅੱਜ 49,000 ਦੀ ਤੁਹਾਨੂੰ ਇਹ ਜਿਹੜੀ ਮੱਝ ਮਿਲਦੀ ਪਈ ਆ। ਲਿਆਓ ਮੋੜ ਲਿਆਓ ਜੀ। ਸੋ 5 ਲੈ ਜੇ 4 ਲੈ ਜੇ, ਦਿਨ ਇੰਨੇ ਕੁ ਕੱਢਦੀ ਆ। ਹਾਂ ਠੀਕ ਆ।
ਚੱਲ ਫੇਮਸ ਤੇ ਹੋ ਜਾਊਗਾ। ਚੱਲ ਨੈਟ ਤੇ ਚੜਦਾ ਹੀ ਆ।
ਆਹ ਦੇਖੋ, ਹਾਂ ਠੀਕ ਆ।
ਸੁਰਖੀਆਂ ਚ ਨਾਲ।
ਲਓ ਜੀ, ਠੀਕ ਆ ਜੀ। ਸੋ ਕਰੋ ਕਾਬੂ ਮੇਰੇ ਭਰਾ, ਤਗੜੇ ਹੋ ਕੇ ਦਵਾ ਦਵ ਛੇਤੀ ਛੇਤੀ, ਠੀਕ ਆ ਜੀ। ਸੋ ਚੰਗੀ ਆ ਮੱਝ, ਠੀਕ ਆ। ਤੇ 49,000 ਦੀ। ਹਾਂ ਵੀਰ ਦੁੱਲੇ, ਓਕੇ?
ਹਾਂਜੀ।
ਠੀਕ ਹੈ ਭਾਜੀ। ਇਹ ਅੱਜ ਦੁੱਲੇ ਵੀਰ ਆਪਣੇ ਕੋਲ ਨਗ ਸੀਗੇ ਟੋਟਲ 6, ਤੇ ਨੰਬਰ ਇੱਕ ਕਰ ਦਿਓ ਵੀਰ ਸਾਂਝੇ ਆਪਣੇ।
6 ਸੰਧੂ ਸਾਹਿਬ। ਨੰਬਰ ਸੰਧੂ ਸਾਹਿਬ ਆਪਾਂ 98762 40364।
ਹਾਂਜੀ। ਠੀਕ ਆ ਜੀ।
ਇੱਕ ਲਿਖ ਲਓ 78378 56071।
ਠੀਕ ਆ ਜੀ। ਲਓ ਵੀ ਦੋਵੇਂ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਵਧੇਰੇ ਗੱਲਬਾਤ। ਅੱਜ ਵੀਰ ਦੁੱਲੇ ਹੋਣਾਂ ਦੇ ਘਰੋਂ ਆਪਾਂ ਜਿਹੜੇ ਤੁਹਾਨੂੰ 6 ਨਗ ਦਿਖਾਤੇ ਆ, ਗੰਡੀਵਿੰਡ ਪਿੰਡ ਆ, ਹਰੀਕੇ ਪੱਤਣ ਦੇ ਲਾਗੇ। ਧੰਨਵਾਦ ਸਾਰੇ ਭਰਾਵਾਂ ਦਾ।